ਹਾਂਜੀ, ਕੀ ਹਾਲ ਆ ਜੀ ਸਾਰਿਆਂ ਦਾ? ਆ ਇੱਕ ਚੀਜ਼ ਲੈ ਕੇ ਆਂਦੀ ਆ ਜਿੱਦਾਂ ਸੁੱਚ ਕੱਟਣੇ ਨੂੰ ਗੱਡੀ ਦਾ, ਟਰੈਕਟਰਾਂ ਦਾ। ਚਲ ਗੱਡੀ ਦਾ ਤਾਂ ਚਲੋ ਨਹੀਂ ਹੁੰਦਾ ਨਾ, ਜਿੱਦਾਂ ਇੰਡੀਆ ਸੁੱਚ ਸੁੱਚ ਕੱਟਣੇ ਹੁੰਦੇ ਆ, ਜਿੱਦਾਂ ਟਰੈਕਟਰਾਂ ਦੇ ਸਰਕਲ ਸ਼ਾਰਟ ਹੋ ਜਾਂਦਾ, ਉਹਦੇ ਲਈ ਇੱਕ ਚੀਜ਼ ਲੈ ਕੇ ਆਂਦੀ ਆ। ਰਿਮੋਟ ਆ, ਤੁਹਾਨੂੰ ਦਿਖਾਉਂਦੇ ਆ ਚੀਜ਼। ਉਹ ਆਹ ਆ ਜੀ ਉਹ ਡੱਬੀ ਜਿਹਨਾਂ ਸੁੱਚ ਕੱਟ ਹੋ ਜਾਂਦਾ। ਬਾਕੀ ਪੂਰੀ ਡਿਟੇਲ ਯੂਟਿਊਬ ਤੇ ਮੈਂ ਤੁਹਾਨੂੰ ਦੱਸੂਗਾ ਕੀ ਹਿਸਾਬ ਕਿਤਾਬ ਆ। ਯੂਟਿਊਬ ਦੇ ਚੈਨਲ ਤੇ ਸਬਸਕ੍ਰਾਈਬ ਕਰ ਲਿਓ, V I C K E Y P V zero ਸੱਤ, ਵਿੱਕੀ P V zero ਸੱਤ, ਉੱਤੇ ਹੋਊਗੀ ਪੂਰੀ ਡਿਟੇਲ। ਆਇਆ ਜੀ ਸਿਸਟਮ ਇਹ ਹੁਣ ਚੱਲ ਗੰਦਾ ਹੋ ਗਿਆ, ਮੈਨੂੰ ਲਾਏ ਨੂੰ ਟਾਈਮ ਹੋ ਗਿਆ। ਜਿੱਦਾਂ ਇਹਨਾਂ ਸੁੱਚ ਕੱਟ ਹੋ ਜਾਂਦਾ ਜਿੱਦਾਂ ਆਟੋਮੈਟਿਕਲੀ, ਜਿੱਦਾਂ ਕਿਉਂਕਿ ਇਹ ਗੱਡੀ ਦਾ ਸੀਗਾ, ਜਿੱਦਾਂ ਕਿਤੇ ਅਰਥ ਲੱਗਦਾ ਸੀਗਾ, ਤੇਤੀ ਫੁੱਟ ਤੋਂ ਲੱਗਾ ਆ ਉਹ ਜਿਹੜਾ ਅਲਾਰਮ ਹੁੰਦਾ, ਉਹਦੇ ਕਰਕੇ ਡਾਊਨ ਹੋ ਜਾਂਦੀ ਹੁੰਦੀ ਸੀ, ਜਿੱਦਾਂ ਹਫ਼ਤਾ ਕੁ ਖੜ੍ਹੀ ਰਹਿੰਦੀ ਹੁੰਦੀ ਸੀ ਗੱਡੀ। ਤੇ ਜਿੱਦਣ ਦਾ ਇਹ ਲਾਇਆ ਹੁਣ ਹੁੰਦਾ ਨਹੀਂ ਹੈਗਾ, ਜਿੱਦਾਂ ਆਫ ਹੋ ਜਾਂਦੀ ਆ ਸਾਰਾ ਸਰਕਲ। ਤੇ ਆਹ ਹੈਗਾ ਇਹਦਾ ਰਿਮੋਟ, ਰਿਮੋਟ ਤੋਂ ਹੀ ਹੋ ਜਾਂਦੀ ਹੈ ਜਿੱਦਾਂ। ਆਹ ਦੇਖੋ ਹੁਣ ਔਨ ਹੋ ਗਈ ਤੇ ਇੱਥੋਂ ਹੀ ਆਫ ਹੋ ਜਾਣਾ। ਇਹਨੇ ਸਰਕਲ ਕੱਟ ਦਿੰਦੀ ਹੈ ਜਿੱਦਾਂ, ਫਿਰ ਤੁਸੀਂ ਚਾਬੀ ਨਾਲ ਕੋਈ ਲੌਕ ਖੁੱਲ੍ਹਣਾ ਨਹੀਂ, ਕੁਛ ਨਹੀਂ ਹੋਣਾ। ਦੇਖੋ ਨਾ, ਬੰਦ ਨਾ ਔਨ ਹੁੰਦਾ ਨਾ, ਤੇ ਇਹਨੂੰ ਔਨ ਕਰੋਗੇ ਫਿਰ ਸਾਰਾ ਕੁਛ ਚੱਲਣ ਲੱਗ ਪੈਂਦਾ ਨਾ। ਆਹ ਦੇਖੋ ਓਪਨ ਆ, ਬੰਦ ਹੋ ਗਈ ਗੱਡੀ ਹੈ ਨਾ, ਇੱਥੋਂ ਓਪਨ। ਚੀਜ਼ ਬਹੁਤ ਘੈਂਟ ਆ, ਤੇ ਜੇ ਕਿਸੇ ਨੂੰ ਲੋੜ ਹੋਈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਤੇ ਜਿੱਦਾਂ ਇੰਡੀਆ ਟਰੈਕਟਰ ਟਰੂਕਟਰਾਂ ਨੂੰ ਜਿੱਦਾਂ ਕਹਿ ਲਓ ਕਿ ਖੜੀਆਂ ਰਹਿੰਦੀਆਂ, ਜਿੱਦਾਂ ਕਹਿ ਲਓ ਕਿ ਟਰੈਕਟਰ ਖੜ੍ਹੇ ਰਹਿੰਦੇ ਆ, ਬੰਦ ਕਰਨੇ ਪੈਂਦੇ ਸਰਕਲ, ਕਈ ਵੇਲੇ ਸ਼ਾਰਟ ਹੋ ਜਾਂਦਾ ਇੱਦਾਂ, ਉਹਦੇ ਲਈ ਬਹੁਤ ਵਧੀਆ ਚੀਜ਼ ਆ ਇਹ। ਤੇ ਇਹਦੇ ਵਿੱਚ ਦੱਸਦਾ ਵੀ ਆ ਕਿ ਕਿੰਨੀ ਬੈਟਰੀ ਦੀ ਪਾਵਰ ਕਿੰਨੀ ਹੈ, ਜਿੱਦਾਂ ਕਹਿ ਲਓ। ਆਹ ਦੇਖਿਓ ਹੁਣ ਇਹ ਦੱਸੂਗਾ ਬਾਰਾਂ ਪੁਆਇੰਟ ਤਿੰਨ ਦੱਸਦਾ ਆ। ਹੁਣ ਇਹਦੇ ਵਿੱਚ ਤਾਂ ਥੋੜ੍ਹੇ ਉਹ ਆਉਂਦੀ ਆ, ਝਰਮਲ ਜਿਹੀ ਆਉਂਦੀ ਆ, ਜਿੱਦਾਂ ਕਹਿ ਲਓ ਕਿ ਉਹ ਹਿਲਦੀ ਹੈ ਨਾ, ਤਾਂ ਕਰਕੇ। ਨਹੀਂ ਤਾਂ ਉੱਦਾਂ ਇੱਥੋਂ ਵੀ ਹੋ ਜਾਂਦੀ ਆ ਔਨ ਆਫ ਆ ਵੀ ਹੈਗਾ ਆ। ਤੇ ਆਹ ਦੇਖ ਲਓ ਇਹਦੇ ਫੀਚਰ ਲਿਖੇ ਵੀ ਉੱਪਰ, ਤੇ ਇਹ ਸਿਸਟਮ ਆ। ਨਹੀਂ, ਚੀਜ਼ ਤਾਂ ਬਹੁਤ ਵਧੀਆ ਆ ਇਹ ਕਿ ਜਿੱਦਾਂ ਸਰਕਲ ਬੰਦ ਕਰਨਾ ਨਾ ਗੱਡੀ ਦਾ ਵੀ ਜਾਂ ਟਰੈਕਟਰ ਦਾ ਵੀ, ਇੱਥੋਂ ਹੀ ਬੰਦ ਹੋ ਜਾਂਦਾ ਰਿਮੋਟ ਤੋਂ ਹੀ। ਇਹ ਨਹੀਂ ਕੋਈ ਕਿ ਉਤਰ ਕੇ ਗੱਡੀ ਤੋਂ ਕਰਨਾ ਪੈਣਾ। ਦੇਖਿਓ ਹੁਣ ਮੈਂ ਗੱਡੀ ਬੰਦ ਵੀ ਕਰ ਦਿੱਤਾ ਨਾ, ਤੇ ਇੱਥੋਂ ਹੀ ਔਨ ਆਫ ਹੋ ਜਾਣਾ। ਆਹ ਦੇਖਿਓ ਹੁਣ ਆਫ ਕਰ ਦਿੱਤੀ ਇਹਨਾਂ, ਆਹ ਚਲਾ ਕੇ ਦੇਖਿਓ, ਕੁਛ ਨਹੀਂ ਖੁੱਲ੍ਹਣੀ, ਨਾ ਤਾਕੀ ਖੁੱਲ੍ਹਣੀ ਨਾ ਕੁਛ। ਬਸ ਤਾਂ ਜਦੋਂ ਔਨ ਕਰ ਦੇਣਾ ਤੇ ਫਿਰ ਇਹਨੇ, ਹਾਂ ਦੇਖੋ ਓਪਨ ਹੋ ਗਈ ਤੇ ਆਹ ਲੌਕ ਹੋ ਗਈ। ਇਹ ਸਿਸਟਮ ਬਹੁਤ ਵਧੀਆ ਚੀਜ਼ ਵਾ, ਜਿੱਦਾਂ ਕਹਿ ਲਓ ਕਿ ਜੇ ਕਿਸੇ ਨੂੰ ਲੋੜ ਹੋਈ ਤਾਂ ਕੰਟੈਕਟ ਕਰ ਸਕਦਾ। ਤੇ ਬਾਕੀ ਹੋਰ ਡਿਟੇਲ ਕੋਈ ਲੈਣੀ ਹੋਵੇ ਤੇ ਦੱਸ ਸਕਦੇ ਆ। ਤੇ ਆਹ ਦੇਖੋ ਬਾਰਾਂ ਪੁਆਇੰਟ ਚਾਰ ਵਾ, ਇਹਨੇ ਜਿੰਨੀ ਬੈਟਰੀ ਚਾਰਜ ਆ ਉਨੀ ਦੱਸਣੀ ਵੀ ਆ, ਕਿੰਨਾ ਵੋਲਟ ਆਉਂਦਾ ਆ, ਤੇ ਉਹ ਤੋਂ ਚੇਂਜ ਵੀ ਹੋ ਜਾਂਦੇ ਆ ਕਿ ਸਾਰਾ ਕੁਝ ਦੱਸਦੇ ਆ। ਤੇ ਆਹ ਇੱਦਾਂ ਇੱਦਾਂ ਲਾਉਣੀ ਪੈਂਦੀ ਆ ਇਹ ਚੀਜ਼, ਤੇ ਸਾਰਾ ਸਰਕਲ ਬੰਦ ਹੁੰਦਾ। ਮੇਰਾ ਜ਼ਿਆਦਾ ਡਾਊਨ ਤਾਂ ਹੁੰਦਾ ਸੀ ਕਿਉਂਕਿ ਐਂਪ ਲਾਇਆ ਕਰਕੇ ਨਾ ਸਿਸਟਮ, ਇਹਦੇ ਕਰਕੇ ਜ਼ਿਆਦਾ ਡਾਊਨ ਹੁੰਦਾ ਸੀਗਾ, ਜਿੱਦਾਂ ਖੜ੍ਹੀ ਰਹਿੰਦੀ ਸੀ ਹਫ਼ਤਾ ਹਫ਼ਤਾ, ਫਿਰ ਡਾਊਨ ਹੋ ਜਾਂਦੀ ਸੀ। ਹੁਣ ਇਹ ਨਹੀਂ ਚੱਕਰ ਹੈਗਾ ਡਾਊਨ ਹੋਣ ਦਾ। ਇੱਥੋਂ ਸੁੱਚ ਕੱਟ ਦਿਓ, ਜਿੱਦਣ ਸਟਾਰਟ ਕਰਨ ਔਨ ਕਰ, ਜਿੱਦਣ ਸਟਾਰਟ ਕਰਨੀ ਉੱਦਣ ਔਨ ਕਰ ਲਓ, ਬੈਟਰੀ ਉੱਥੇ ਦੀ ਉੱਥੇ ਰਹੂਗੀ, ਕੋਈ ਡਾਊਨ ਨਹੀਂ ਹੋਊਗੀ, ਕੁਛ ਨਹੀਂ ਹੋਊਗਾ। ਅਤੇ ਕਿਉਂਕਿ ਸਾਡੇ ਅੱਗੇ ਗੈਰੇਜ 'ਚ ਖੜ੍ਹੀ ਰਹਿੰਦੀ ਹੁੰਦੀ ਸੀ ਗੱਡੀ, ਹੁਣ ਬਾਹਰ ਰਹਿੰਦੀ ਆ, ਪਰ ਖੜ੍ਹੀ ਰਹਿੰਦੀ ਹਫ਼ਤੇ ਲਈ ਅਤੇ ਹੁਣ ਡਾਊਨ ਨਹੀਂ ਹੁੰਦੀ ਹੈਗੀ। ਉੱਦਾਂ ਤਾਂ ਭਾਵੇਂ ਮਹੀਨਾ ਵੀ ਖੜ੍ਹੀ ਰਹੇ ਗੱਡੀ ਨੂੰ ਕੁਛ ਨਹੀਂ ਹੁੰਦਾ, ਪਰ ਇਹ ਹਾਂ ਐਂਪ ਊਂਪ ਲੱਗਾ ਆ ਹੋਰ ਐਂਟੀ ਫੋਰ ਤੋਂ ਆ, ਇਹਦੇ ਕਰਕੇ ਨਾ ਸਰਕਲ ਜਿਹਾ ਥੋੜ੍ਹਾ ਜਿਹਾ ਹੋ ਜਾਂਦਾ ਸੀਗਾ। ਅਤੇ ਹੁਣ ਇਹ ਕੋਈ ਚੱਕਰ ਨਹੀਂ ਹੈਗਾ ਸਾਨੂੰ। ਲਾਉਣਾ ਵੀ ਬਹੁਤ ਸੌਖਾ ਆ। ਦੇਖੋ ਇੱਥੇ ਇੱਥੇ ਲੱਗਣੀ ਇੱਕ ਆਹ ਡੱਬੀ ਲੱਗਣੀ, ਆਹ ਤਾਰ ਲੱਗਣੀ ਜਿਹੜੀ ਮੇਨ, ਅਤੇ ਇੱਕ ਇੱਥੇ ਲਿਆ ਕੇ ਲੱਗਣੀ, ਬਸ ਸੌਖਾ ਹੀ ਤਰੀਕਾ ਹੈਗਾ ਲਾਉਣ ਦਾ। ਰਿਮੋਟ 'ਤੇ ਹੈਗਾ ਸਾਰਾ ਕੁਛ। ਇੰਡੀਆ ਵੀ ਹੈਗੇ ਆ, ਜਿੱਦਾਂ ਇੱਥੇ ਵੀ ਹੈਗੇ ਆ, ਪਰ ਉਹ ਸੁੱਚ ਹਾ ਹੱਥ ਹੀ ਕੱਟਣਾ ਪੈਂਦਾ, ਉਹ ਫਿਰ ਰਹਿੰਦਾ। ਇਹ ਜੋ ਗੱਡੀ ਬੰਦ ਕੀਤੀ ਨਾਲ ਇਹ ਵੀ ਕਰ ਦਿੱਤਾ। ਜਿੱਦਾਂ ਰੋਜ਼ ਚਲਾਉਣੀ ਫਿਰ ਤਾਂ ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਹਫ਼ਤੇ ਲਈ ਰੋਕ ਕੇ ਰੱਖਣੀ ਗੱਡੀ ਫਿਰ, ਜਾਂ ਟਰੈਕਟਰ ਰੋਕ ਕੇ ਰੱਖਣਾ, ਉਹ ਫਿਰ ਔਨ ਆਫ ਇੱਥੋਂ ਕਰ ਲਵੇ। ਬਹੁਤ ਵਧੀਆ ਚੀਜ਼ ਆ। ਕਮੈਂਟਾਂ 'ਚ ਬਾਕੀ ਦੱਸਿਓ ਜੇ ਕੋਈ ਯੂਜ਼ ਕਰਦਾ ਇਹ ਤੇ ਨਹੀਂ।